ਦਿਨ ਪਿਆ ਰਿਹਾ, ਕਿਸੇ ਨੇ ਪੁੱਛਿਆ ਨਹੀਂ।
ਅੱਛਾ ਜੀ।
ਖੱਟੜ ਸਰਕਾਰ ਦੀ ਇੰਨੀ ਨਲਾਇਕੀ ਦੇਖੀ ਵੀ ਬੰਦੇ
lok pakh channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਘੰਟੀ ਨੂੰ ਦਬਾਓ।
ਪਿੰਡ ਲਖਮੀਰਵਾਲਾ ਤੋਂ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਜਾਂਦੇ ਸਮੇਂ ਰੋਹਤਕ ਵਿਖੇ ਬੱਸ ਐਕਸੀਡੈਂਟ ਵਿੱਚ ਜ਼ਖਮੀ ਹੋਏ ਕਿਸਾਨ ਨੂੰ ਇਲਾਜ ਲਈ ਕਸ਼ਮੀਰੀ ਹਸਪਤਾਲ ਸੁਨਾਮ ਵਿਖੇ ਦਾਖਲ ਕਰਵਾਇਆ ਗਿਆ। ਦੇਖੋ ਕੀ ਕਹਿ ਰਹੀ ਹੈ ਕਿਸਾਨ ਜਥੇਬੰਦੀ ਅਤੇ ਜ਼ਖਮੀ ਹੋਏ ਕਿਸਾਨ ਦਾ ਪਰਿਵਾਰ।
ਇੱਥੇ ਪਹੁੰਚਣ ਦਾ ਕਾਰਨ ਇਹ ਹੈ ਜੀ, ਪਿਛਲੇ ਦਿਨੀ ਦਿੱਲੀ ਸੰਘਰਸ਼ ਵਿੱਚ ਪਹੁੰਚ ਰਹੇ ਤੇ ਸਾਡੇ ਸੂਬੇ ਦੇ ਸਕੱਤਰ ਮਲਕੀਤ ਸਿੰਘ ਲਖਮੀਰਵਾਲਾ, ਉਹਨਾਂ ਦੀ ਉੱਥੇ ਹਾਦਸੇ 'ਚ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ, ਬਹੁਤ ਨੁਕਸਾਨ ਹੋਇਆ ਸਰੀਰ ਦਾ ਉਹਨਾਂ ਦਾ। ਉਹਨਾਂ ਦਾ ਪਤਾ ਲੈਣ ਵਾਸਤੇ ਅਸੀਂ ਦਿੱਲੀ ਮੋਰਚੇ 'ਚ ਹੀ ਆਏ ਹਾਂ ਪਤਾ ਲੈਣ ਵਾਸਤੇ ਉਹਨਾਂ ਦਾ। ਉਹਨਾਂ ਦੇ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ ਇਸ ਕਰਕੇ।
ਸਰ, ਤੁਸੀਂ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ ਇਸ ਵਕਤ ਉਹਨਾਂ ਬਾਰੇ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਮੋਰਚੇ ਦੇ ਵਿੱਚ ਸ਼ਹੀਦ ਹੋ ਰਹੇ ਨੇ ਕਿਸਾਨ, ਜਿਨ੍ਹਾਂ ਦੇ ਲੱਤਾਂ ਬਾਹਾਂ ਟੁੱਟ ਰਹੀਆਂ ਨੇ, ਉਹਨਾਂ ਦੀ ਮਦਦ ਕਰੇ ਸਰਕਾਰ। ਇਹਨਾਂ ਦੇ ਇਲਾਜ ਵਾਸਤੇ ਵੱਧ ਤੋਂ ਵੱਧ ਸਹਾਇਤਾ ਦੇਵੇ। ਘੱਟੋ ਘੱਟ ਪੰਜ ਸੱਤ ਲੱਖ ਰੁਪਈਆ ਤਾਂ ਇਹਨਾਂ ਦੇ ਇਲਾਜ ਵਾਸਤੇ ਸਰਕਾਰ ਭੇਜੇ, ਕਿਉਂਕਿ ਯੋਧੇ ਨੇ, ਸਵਾ ਮਹੀਨੇ ਤੋਂ ਉੱਥੇ ਦਿੱਲੀ ਲੜਾਈ ਲੜ ਰਹੇ ਤੇ ਇੱਥੋਂ ਪਿੰਡੋਂ ਮਿਲ ਕੇ ਦੁਬਾਰੇ ਫੇਰ ਜਾ ਰਹੇ ਤੇ ਉੱਥੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਵਾਸਤੇ ਉੱਥੇ ਬੱਸ ਦਾ ਹਾਦਸਾ ਹੋ ਗਿਆ। ਉਹਦੇ ਵਿੱਚ ਇਹਨਾਂ ਦੀਆਂ ਲੱਤਾਂ ਦਾ ਲੱਤ ਟੁੱਟ ਗਈ ਦੋ ਜਗ੍ਹਾ ਤੋਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ।
ਜੀ, ਮੇਰੇ ਦਾਦਾ ਜੀ ਜੋ ਪਿਛਲੇ ਸਮੇਂ ਤੋਂ ਉਰੇ ਪਹਿਲਾਂ ਪੰਜਾਬ 'ਚ ਮੋਰਚਾ ਲੱਗਿਆ ਹੋਇਆ ਸੀ, ਉਹਦੇ ਵਿੱਚ ਵੀ ਉਹਨਾਂ ਨੇ ਬਹੁਤ ਭੂਮਿਕਾ ਨਿਭਾਈ। ਸੰਗਰੂਰ ਸਟੇਸ਼ਨ 'ਤੇ ਇੱਕ ਮਹੀਨਾ ਲਗਾਤਾਰ ਸੰਘਰਸ਼ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਦਿੱਲੀ ਵੀ ਛੱਬੀ ਤਰੀਕ ਤੋਂ ਬਾਅਦ ਇੱਕ ਮਹੀਨਾ ਉੱਥੇ ਲਾਇਆ ਅਤੇ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਖਰਾਬ ਹੋਣ ਕਾਰਨ ਅਸੀਂ ਉਹਨਾਂ ਨੂੰ ਘਰ ਬੁਲਾਇਆ ਅਤੇ ਉਸ ਤੋਂ ਬਾਅਦ ਜੋ ਦਵਾਈ ਲੈ ਕੇ ਦੁਬਾਰਾ ਵਾਪਸ ਦਿੱਲੀ ਚਲੇ ਜਾ ਰਹੇ ਸੀਗੇ, ਤਾਂ ਕਰਕੇ ਉਹਨਾਂ ਦੀ ਰੋਹਤਕ ਬੱਸ ਦਾ ਐਕਸੀਡੈਂਟ ਹੋਣ ਕਾਰਨ ਲੱਤ ਟੁੱਟ ਚੁੱਕੀ ਸੀਗੀ ਅਤੇ ਉਸ ਨੂੰ ਐਂਬੂਲੈਂਸ 'ਚ ਰੋਹਤਕ ਲਿਜਾਇਆ ਗਿਆ ਪੀਜੀਆਈ ਹੌਸਪੀਟਲ। ਅਤੇ ਉੱਥੇ ਉਹਨਾਂ ਨੂੰ ਜਦੋਂ ਉੱਥੇ ਲੈ ਕੇ ਗਏ, ਸਾਡੇ ਕੋਲ ਖਬਰ ਪਹੁੰਚੀ, ਸਾਨੂੰ ਪਹੁੰਚਣ 'ਤੇ ਉੱਥੇ ਛੇ ਸੱਤ ਘੰਟੇ ਲੱਗੇ ਸੀਗੇ ਜੀ। ਅਤੇ ਉਦੋਂ ਜਦੋਂ ਅਸੀਂ ਜਾ ਕੇ ਦੇਖਿਆ, ਉਹ ਸਟ੍ਰੈਚਰ 'ਤੇ ਪਏ ਚੀਕਾਂ ਮਾਰ ਰਹੇ ਸੀਗੇ ਅਤੇ ਉਹਨਾਂ ਨੂੰ ਕੋਈ ਵੀ ਹੱਥ ਨਹੀਂ ਲਾ ਰਿਹਾ ਸੀ, ਕੋਈ ਵੀ ਡਾਕਟਰ ਨਹੀਂ ਸੀ ਕੋਲ। ਖੱਟੜ ਸਰਕਾਰ ਦੀ ਇੰਨੀ ਨਲਾਇਕੀ ਦੇਖੀ ਵੀ ਬੰਦੇ ਨੂੰ ਮਰੇ ਪਏ ਨੂੰ ਵੀ ਉੱਥੇ ਹੱਥ ਨਹੀਂ ਲਾ ਰਹੇ ਸੀਗੇ, ਉਹਦੀ ਬਹੁਤ ਜ਼ਿਆਦਾ ਗੰਭੀਰ ਹਾਲਤ ਸੀਗੀ। ਖੱਟੜ ਸਰਕਾਰ ਦਾ ਰਵੱਈਆ ਜੀ ਇਹ ਬਹੁਤ ਗਲਤ ਹੈਗਾ ਜੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਕਿਸੇ ਦੀ ਜਾਨੀ ਨੁਕਸਾਨ ਹੋ ਸਕਦਾ ਸੀਗਾ ਜੇ ਅਸੀਂ ਨਾ ਪਹੁੰਚਦੇ ਉੱਥੇ ਜੀ।
ਤੇ ਹੁਣ ਤੁਸੀਂ ਅ, ਸਰਕਾਰ ਤੋਂ ਕੀ ਮੰਗ ਕਰਦੇ ਹੋ ਇਸ ਦੇ ਬਾਰੇ ਜੀ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ, ਜਿਵੇਂ ਜੀ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਹੈਗਾ ਵੀ ਜੋ ਉਹਨਾਂ ਦੇ ਸੱਟਾਂ ਲੱਗੀਆਂ ਨੇਗੀਆਂ, ਉਹਨਾਂ ਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ।
ਹਾਂਜੀ, ਇਸ ਤੁਹਾਡੇ ਨਾਲ ਹਾਦਸਾ ਹੋਇਆ, ਕਿਸ ਤਰ੍ਹਾਂ ਹੋਇਆ ਤੁਹਾਡੇ ਨਾਲ ਜੀ?
ਬਸ ਸਮਾਨ ਲੈ ਜਾਂਦੇ ਅੰਦੋਲਨ 'ਚ ਦਿੱਲੀ।
ਹਾਂਜੀ।
ਬਸ ਮੈਨੂੰ ਤਾਂ ਹੀ ਨਹੀਂ ਪਤਾ ਕੀ ਹੋਇਆ।
ਹਾਂਜੀ।
ਸੱਟਾਂ ਵੱਜੀਆਂ, ਬਸ ਸੁਰਤ ਹੀ ਨਹੀਂ।
ਅੱਛਾ ਜੀ।
ਹਾਂਜੀ।
ਅਤੇ ਉੱਥੇ ਤੁਹਾਡਾ ਰੋਹਤਕ ਇਲਾਜ ਹੋਇਆ ਇਸ ਦੇ ਬਾਰੇ ਕਿ ਨਾ ਜੀ?
ਉੱਥੇ ਮੈਨੂੰ ਜੀ ਤਿੰਨ ਦਿਨ ਪਿਆ ਰਿਹਾ, ਕਿਸੇ ਨੇ ਪੁੱਛਿਆ ਨਹੀਂ।
ਅੱਛਾ ਜੀ।
ਕੋਈ ਮੇਰੀ ਸਾਥ ਪੁੱਛ ਨਹੀਂ।
ਕੀ ਕਾਰਨ ਹੋਇਆ ਉਹਨਾਂ ਉਹਨਾਂ ਤੁਹਾਨੂੰ ਪੁੱਛਿਆ ਕਿਉਂ ਨਹੀਂ ਗਿਆ ਜੀ?
ਹੈ ਜੀ।
ਤੁਸੀਂ ਇੱਕ ਕਿਸਾਨ ਹੋਣ ਦੇ ਨਾਤੇ ਤੁਹਾਨੂੰ ਤਾਂ ਹੀ ਪੁੱਛ ਰਹੇ ਸੀ ਤਾਂ ਤੁਸੀਂ ਪੰਜਾਬ ਦੇ ਨਾਤੇ ਸੀ?
ਮੈਨੂੰ ਐਂ ਵੀ ਇਹ ਕਿਸਾਨੀ ਅੰਦੋਲਨ 'ਚ ਜਾ ਰਿਹਾ ਵੀ ਅਸੀਂ ਨੇ ਇਹਦੀ ਉਹ ਕਰਦੇ ਹਾਂ।
ਅੱਛਾ ਜੀ।
ਵੱਜੀ, ਅਸੀਂ ਨੇ ਇਹਦਾ ਇਲਾਜ ਕਰਦੇ।
ਠੀਕ ਹੈ। lok pakh ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਘੰਟੀ ਨੂੰ ਦਬਾਓ।